ਪਹਿਲਾਂ ਸਮਰਾਲੇ ਦੇ ਵਿੱਚ ਸ਼ੁਰੂ ਕੀਤਾ ਸੀ, ਹੁਣ ਮਾਛੀਵਾੜਾ ਸਾਹਿਬ ਦੇ ਵਿੱਚ ਸ਼ੁਰੂ ਕਰ ਰਹੇ ਹਾਂ ਕਿ ਸਾਰੇ ਸ਼ਹਿਰ ਦੇ ਵਿੱਚ ਸਫਾਈ ਰੱਖੀ ਜਾਵੇ। ਪਹਿਲਾਂ ਆਪਾਂ ਮੇਨ ਰੋਡਾਂ ਦੇ ਉੱਤੇ ਵਿੱਚ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਮੁਹੱਲਿਆਂ ਵਾਲਾ ਕਰਾਂਗੇ। ਪਿਛਲੇ ਇੱਕ ਹਫ਼ਤੇ ਤੋਂ ਮੁਹਿੰਮ ਚੱਲ ਰਹੀ ਹੈ ਜੀ ਤੇ ਲਗਾਤਾਰ ਚੱਲ ਰਹੀ ਹੈ। ਸਾਰੇ ਨੌਜਵਾਨਾਂ ਦਾ ਬਹੁਤ ਸਾਥ ਦੇ ਰਿਹਾ। ਜਿੱਥੇ ਵੀ ਲੋੜ ਹੋਏਗੀ ਹਲਕੇ ਦੇ ਵਿੱਚ, ਅਸੀਂ ਹਰ ਜਗ੍ਹਾ ਤੇ ਇਹ ਮੁਹਿੰਮ ਚਲਾਉਣ ਲਈ ਤਿਆਰ। ਹੈਲਥ ਇੰਸ਼ੋਰੈਂਸ ਦੇ ਉੱਤੇ ਆਪਾਂ ਅਠਾਰਾਂ ਪਰਸੈਂਟ ਦਿੰਦੇ ਸੀ, ਉਹ ਜ਼ੀਰੋ ਪਰਸੈਂਟ ਤੇ ਆ ਗਿਆ। ਸੈਂਟਰ ਵੱਲੋਂ ਕਈ ਪਾਲਿਸੀਜ਼ ਆਉਂਦੀਆਂ ਨੇ, ਉਹ ਇੰਪਲੀਮੈਂਟ ਹੁੰਦੀਆਂ ਨੇ ਪਰ ਥੱਲੇ ਤੱਕ ਨਹੀਂ ਪਹੁੰਚਦੀਆਂ ਜੀ।
ਕਾਂਗਰਸ ਦੇ ਟਾਈਮ ਤੇ ਤਿੰਨ ਤਰ੍ਹਾਂ ਦੇ ਟੈਕਸ ਲੱਗਦੇ ਸੀ ਪੰਜਾਬ ਦੇ ਵਿੱਚ। ਵੈਟ ਲੱਗਦਾ ਸੀ, ਇੱਕ ਐਕਸਾਈਜ਼ ਡਿਊਟੀ ਲੱਗਦੀ ਸੀ, ਇੱਕ ਬਾਹਰੋਂ ਜਿਹੜਾ ਸਮਾਨ ਆਉਂਦਾ ਸੀ ਅਲੱਗ ਅਲੱਗ ਤੋਂ ਟੈਕਸ ਲੱਗਦਾ ਸੀ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਤਾਂ ਦੇਸ਼ ਭਰ ਦੇ ਵਿੱਚ ਭਾਜਪਾ ਵਰਕਰਾਂ ਦੇ ਵੱਲੋਂ ਸਵੱਛ ਭਾਰਤ ਅਭਿਆਨ ਦਾ ਇੱਕ ਮੁਹਿੰਮ ਚਲਾਈ ਗਈ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਅੱਜ ਅਸੀਂ ਹਲਕਾ ਸਮਰਾਲਾ ਦੇ ਮਾਛੀਵਾੜਾ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਸਾਫ਼ ਸੁਥਰਾ ਬਣਾਉਣ ਦੇ ਲਈ, ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ ਇੱਕ ਤੁਸੀਂ ਮੇਰੇ ਪਿੱਛੇ ਤੁਹਾਨੂੰ ਸਫਾਈ ਦਾ ਟਰੱਕ ਨਜ਼ਰ ਆ ਰਿਹਾ ਹੋਵੇਗਾ, ਜਿਹੜਾ ਕਿ ਸਾਰੇ ਸਮਰਾਲੇ ਹਲਕੇ ਦੀ ਸਫਾਈ ਦੇ ਲਈ ਭੇਜਿਆ ਗਿਆ ਹੈ, ਜਿਹੜੀ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਸਫਾਈ ਕੀਤੀ ਜਾਣੀ ਹੈ। ਭਾਜਪਾ ਵੱਲੋਂ ਦੇਸ਼ ਭਰ ਦੇ ਵਿੱਚ ਇਹ ਮੁਹਿੰਮ ਜਿਹੜੀ ਹੈ ਉਹ ਚਲਾਈ ਗਈ ਹੈ ਤੇ ਉਸ ਦੇ ਨਾਲ G S T ਨੂੰ ਲੈ ਕੇ ਜਿਹੜੀਆਂ G S T ਦੀਆਂ ਦਰਾਂ ਦੇ ਵਿੱਚ, ਕੀਮਤਾਂ ਦੇ ਵਿੱਚ ਘਟਾਈਆਂ ਗਈਆਂ ਨੇ G S T, ਉਸ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਤਾਂ ਭਾਜਪਾ ਤੋਂ ਹਲਕਾ ਸਮਰਾਲਾ ਤੋਂ ਯੂਥ ਆਗੂ ਨਿਸ਼ੂ ਸ਼ਰਮਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਨਿਸ਼ੂ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਜਿਹੜੀ ਆ ਸਫਾਈ ਅਭਿਆਨ ਸ਼ੁਰੂ ਕੀਤੀ ਹੈ, ਉਸਦਾ ਮੁੱਖ ਉਦੇਸ਼ ਕੀ ਹੈਗਾ?
ਜਿਹੜੀ ਇਹ ਸਫਾਈ ਅਭਿਆਨ ਸ਼ੁਰੂ ਕੀਤਾ ਜੀ, ਇਹ ਸੇਵਾ ਪਖਵਾੜਾ ਦੇ ਤਹਿਤ ਆਪਾਂ ਸਾਰੇ ਪਹਿਲਾਂ ਸਮਰਾਲੇ ਦੇ ਵਿੱਚ ਸ਼ੁਰੂ ਕੀਤਾ ਸੀ, ਹੁਣ ਮਾਛੀਵਾੜਾ ਸਾਹਿਬ ਦੇ ਵਿੱਚ ਸ਼ੁਰੂ ਕਰ ਰਹੇ ਹਾਂ ਕਿ ਸਾਰੇ ਸ਼ਹਿਰ ਦੇ ਵਿੱਚ ਸਫਾਈ ਰੱਖੀ ਜਾਵੇ। ਸਵੱਛ ਭਾਰਤ ਦੇ ਅਭਿਆਨ ਦੇ ਥਰੂ ਅਸੀਂ ਇਹ ਸਫਾਈ ਕਰਵਾਈ ਜਾ ਰਹੀ ਹੈ।
ਕਿਵੇਂ, ਕਿੰਨੇ ਕੁ ਦਿਨ ਦਾ ਪ੍ਰੋਗਰਾਮ ਹੈਗਾ? ਕੋਈ ਇੱਕ ਦਿਨ ਦਾ ਪ੍ਰੋਗਰਾਮ ਹੈ ਜਾਂ ਦੋ ਦਿਨ ਦਾ ਜਾਂ ਲੰਬਾ ਸਮਾਂ ਚੱਲਣਾ ਹੈ?
ਇਹ ਪਿਛਲੇ ਇੱਕ ਹਫ਼ਤੇ ਤੋਂ ਚੱਲਦਾ ਆ ਰਿਹਾ ਜੀ, ਜਦੋਂ ਤੱਕ ਸਫਾਈ ਨਹੀਂ ਹੁੰਦੀ ਇਹ ਲਗਾਤਾਰ ਕੰਟੀਨਿਊ ਰਹੇਗਾ।
ਸਾਰੇ ਸ਼ਹਿਰ ਸਾਫ਼ ਕੀਤੇ ਜਾਣਗੇ, ਜਿਵੇਂ ਤੋਂ ਤੁਹਾਡਾ ਹਲਕਾ ਪੈਂਦਾ ਮਾਛੀ ਸਮਰਾਲਾ ਹਲਕਾ ਪੈ ਜਾਂਦਾ ਹੈ, ਉਸ ਦੇ ਨਾਲ ਮਾਛੀਵਾੜਾ ਸ਼ਹਿਰ ਪੈਂਦਾ ਹੈ। ਸਿਰਫ ਸ਼ਹਿਰਾਂ ਦੇ ਵਿੱਚ ਸਫਾਈ ਕੀਤੀ ਜਾਣੀ ਹੈ, ਗਲੀਆਂ ਮੁਹੱਲਿਆਂ ਦੇ ਵਿੱਚ ਵੀ ਕੀਤੀ ਜਾਣੀ ਹੈ, ਮੇਨ ਰੋਡਾਂ ਦੇ ਉੱਤੇ ਕੀਤੀ ਜਾਣੀ ਹੈ?
ਪਹਿਲਾਂ ਆਪਾਂ ਮੇਨ ਰੋਡਾਂ ਦੇ ਉੱਤੇ ਵਿੱਚ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਮੁਹੱਲਿਆਂ ਵਾਲਾ ਕਰਾਂਗੇ। ਅਸੀਂ ਇੱਕ ਹਲਕਾ ਨਿਵਾਸੀਆਂ ਨੂੰ ਬੇਨਤੀ ਵੀ ਕਰਨਾ ਚਾਹੁੰਦੇ ਹਾਂ ਕਿ ਇਹ ਮੁਹਿੰਮ ਦੇ ਵਿੱਚ ਸਾਡਾ ਸਭ ਵੱਧ ਚੜ੍ਹ ਕੇ ਸਾਥ ਦਿਓ। ਇਹ ਸਾਥ ਇਦਾਂ ਦੇ ਹੋਏਗਾ ਕਿ ਆਪਾਂ ਆਪਣੇ ਘਰ ਦੇ ਨੇੜੇ ਤੇ ਘਰ ਦੇ ਬਾਹਰ ਸਫਾਈ ਜ਼ਰੂਰ ਰੱਖੀਏ ਜੀ, ਸਵੱਛਤਾ ਅਭਿਆਨ ਨੂੰ ਆਪਾਂ ਅੱਗੇ ਲੈ ਕੇ ਆਈਏ।
ਨੌਜਵਾਨਾਂ ਦਾ ਕਿਸ ਤਰ੍ਹਾਂ ਦਾ ਸਾਥ ਮਿਲ ਰਿਹਾ? ਲੋਕ ਨਾਲ, ਨੌਜਵਾਨ ਖਾਸ ਕਰਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ ਨਾਲ?
ਨੌਜਵਾਨਾਂ ਦਾ ਬਹੁਤ ਸਾਥ ਮਿਲ ਰਿਹਾ ਜੀ। ਪਿਛਲੇ ਇੱਕ ਹਫ਼ਤੇ ਤੋਂ ਮੁਹਿੰਮ ਚੱਲ ਰਹੀ ਹੈ ਜੀ ਤੇ ਲਗਾਤਾਰ ਚੱਲ ਰਹੀ ਹੈ। ਸਾਰੇ ਨੌਜਵਾਨਾਂ ਦਾ ਬਹੁਤ ਸਾਥ ਦੇ ਰਿਹਾ, ਹਲਕਾ ਵਾਸੀ ਵੀ ਦੇ ਰਹੇ ਨੇ, ਸ਼ਹਿਰ ਵਾਸੀ ਵੀ ਦੇ ਰਹੇ ਨੇ, ਸਾਰੇ ਵੱਧ ਚੜ੍ਹ ਕੇ ਸਾਥ ਦੇ ਰਹੇ ਨੇ।
ਇਹ ਮਸ਼ੀਨ ਫਿਰ ਤੁਸੀਂ ਆਪਣੇ ਉੱਤੇ ਖਰਚੇ ਦੇ ਉੱਤੇ ਲਿਆਂਦੀ ਗਈ ਹੈ ਜਾਂ ਸਰਕਾਰ ਦੇ ਵੱਲੋਂ ਤੁਹਾਨੂੰ ਜਾਂ ਲੋਕਲ ਸਰਕਾਰਾਂ ਦੇ ਵੱਲੋਂ ਕੋਈ ਮੁਹੱਈਆ ਕਰਵਾਈ ਗਈ ਹੈ ਉਹਨਾਂ ਦੀ ਕੋਈ ਮਦਦ ਦੇ ਨਾਲ?
ਨਹੀਂ, ਇਹ ਲੋਕਲ ਸਰਕਾਰਾਂ ਦੀ ਕੋਈ ਇਹਦੇ ਵਿੱਚ ਉਹ ਨਹੀਂ ਹੈ, ਇਹ ਆਪਣੇ ਐਂਡ ਤੋਂ ਲਿਆਂਦੀ ਗਈ ਹੈ ਜੀ। ਜੀ
ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਕੋਈ ਕਹਿ ਦਿੰਦਾ ਕਿ ਸਾਡੇ ਏਰੀਆ ਦੇ ਵਿੱਚ ਵੀ ਸਫਾਈ ਦੀ ਲੋੜ ਹੈ, ਤਾਂ ਉੱਥੇ ਵੀ ਇਸ ਤਰ੍ਹਾਂ ਦੀ ਮੁਹਿੰਮ ਤੁਹਾਡੇ ਵੱਲੋਂ ਜਾਰੀ ਰਹੂਗੀ ਕਿਸ ਤਰ੍ਹਾਂ?
ਬਿਲਕੁਲ ਜੀ, ਬਿਲਕੁਲ। ਹਰ ਜਿੱਥੇ ਵੀ ਲੋੜ ਹੋਏਗੀ ਹਲਕੇ ਦੇ ਵਿੱਚ, ਅਸੀਂ ਹਰ ਜਗ੍ਹਾ ਤੇ ਇਹ ਮੁਹਿੰਮ ਚਲਾਉਣ ਲਈ ਤਿਆਰ ਹਾਂ ਜੀ।
ਇੱਕ G S T ਨੂੰ ਲੈ ਕੇ ਤੁਸੀਂ ਲੋਕਾਂ ਦੇ ਨਾਲ ਸਾਂਝਾ ਕਰ ਰਹੇ ਹੋ ਕਿ G S T ਦੀਆਂ ਦਰਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਬੇਸ਼ੱਕ ਉਹ ਬਾਈ ਸਤੰਬਰ ਤੋਂ ਲਾਗੂ ਹੋ ਗਈਆਂ ਨੇ, ਲੋਕਾਂ ਨੂੰ, ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਤੁਹਾਡੇ ਵੱਲੋਂ ਇੱਕ ਪੋਸਟਰ ਵੀ ਤੁਹਾਡੇ ਹੱਥਾਂ 'ਚ ਫੜੇ ਹੋਏ ਨੇ ਜਿਸ ਦੇ ਉੱਤੇ ਲਿਖਿਆ ਹੋਇਆ ਕਿ ਪਹਿਲਾਂ ਦਾ ਜਿਹੜਾ G S T rate ਸੀ ਉਹ ਇੰਨਾ ਸੀ ਜਾਂ ਜਿਵੇਂ ਅਠਾਈ ਪਰਸੈਂਟ ਸੀ, ਕਈ ਚੀਜ਼ਾਂ ਦੇ ਉੱਤੇ ਘਟਾ ਦਿੱਤਾ ਗਿਆ। ਉਸ ਚੀਜ਼ ਨੂੰ ਲੈ ਕੇ ਲੋਕ ਜਾਗਰੂਕ ਹੈਗੇ ਨੇ ਜਾਂ ਨਹੀਂ?
ਲੋਕ ਜਾਗਰੂਕ ਵੀ ਨੇ ਤੇ ਕਈ ਜਾਣਿਆਂ ਨੂੰ ਕਰਨਾ ਵੀ ਆ। ਤੇ ਇਹਦੇ ਵਿੱਚ ਇਹ ਆ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਚੀਜ਼ਾਂ ਬਹੁਤ ਸਸਤੀਆਂ ਮਿਲਣਗੀਆਂ ਜੀ। ਜਿਵੇਂ ਹੈਲਥ ਇੰਸ਼ੋਰੈਂਸ ਹੈ ਜੀ, ਉਹ ਬਿਲਕੁਲ ਜ਼ੀਰੋ ਪਰਸੈਂਟ ਹੋ ਚੁੱਕੀ ਹੈ ਜੀ। ਅਠਾਈ ਪਰਸੈਂਟ ਵਾਲੀ ਜਿਹੜੀ ਸਲੈਬ ਹੈ ਜੀ, ਉਹ ਘੱਟ ਕੇ ਕਿਤੇ ਪੰਜ ਪਰਸੈਂਟ ਰਹਿ ਚੁੱਕੀ ਹੈ ਜਾਂ ਅਠਾਰਾਂ ਪਰਸੈਂਟ ਰਹਿ ਚੁੱਕੀ ਆ। ਹਰ ਪ੍ਰੋਡਕਟ ਆ ਜਿਹੜਾ ਉਹ ਸਸਤਾ ਹੋ ਗਿਆ ਜੀ। ਉਹਦੇ ਵਿੱਚ ਸਭ ਤੋਂ ਵੱਡਾ ਤੋਹਫਾ ਵਾ ਇਸ ਵਾਰ ਦੀਵਾਲੀ ਦੇ ਤਿਉਹਾਰਾਂ ਦੇ ਉੱਤੇ ਜਿਹੜਾ G S T ਦੇ ਰੂਪ ਦੇ ਵਿੱਚ ਸਾਨੂੰ ਮਿਲਿਆ, ਜਿਹਦੇ ਵਿੱਚ ਸਾਨੂੰ ਬਹੁਤ ਚੀਜ਼ਾਂ ਨੇ ਜਿਹੜੀਆਂ ਬਹੁਤ ਸਸਤੇ ਰੇਟ ਦੇ ਵਿੱਚ ਮਿਲਣਗੀਆਂ। ਜਿਵੇਂ ਤੁਸੀਂ ਇੱਕ ਗੱਲ ਕਰਕੇ ਚੱਲੀਏ, ਸਟੇਸ਼ਨਰੀ ਦਾ ਸਮਾਨ ਹੈ ਜੀ, ਉਹ ਜ਼ੀਰੋ ਪਰਸੈਂਟ ਦੇ ਵਿੱਚ ਆ ਗਿਆ। ਅੱਜ ਦੇ ਟਾਈਮ ਦੇ ਵਿੱਚ ਹੈਲਥ ਇੰਸ਼ੋਰੈਂਸ ਦੇ ਉੱਤੇ ਆਪਾਂ ਅਠਾਰਾਂ ਪਰਸੈਂਟ ਦਿੰਦੇ ਸੀ, ਉਹ ਜ਼ੀਰੋ ਪਰਸੈਂਟ ਤੇ ਆ ਗਿਆ। ਗੱਡੀਆਂ ਦੇ ਵਿੱਚ ਤੁਸੀਂ ਇਹ ਦੇਖੋ ਕਿ ਡੇਢ ਡੇਢ ਲੱਖ ਬਚਣ ਲੱਗ ਗਿਆ ਜੀ। ਇੱਕ ਤਰ੍ਹਾਂ ਨਾਲ ਗੱਡੀਆਂ ਦਾ ਜਿਹੜਾ ਲੋਨ ਕਰਾਉਣ ਦੇ ਉੱਤੇ ਇੰਟਰਸਟ ਜਾਣਾ ਸੀ, ਉਹ ਇੰਟਰਸਟ ਇੱਕ ਤਰ੍ਹਾਂ ਦਾ ਫ੍ਰੀ ਹੋ ਗਿਆ। ਗੱਡੀ ਆਪਾਂ ਨੂੰ ਫ੍ਰੀ ਇੰਸਟਾਲਮੈਂਟਸ ਦੇ ਉੱਤੇ ਮਿਲਣ ਲੱਗੀ। ਜਿਹੜਾ ਆਪਾਂ ਇੰਟਰਸਟ ਦੇ ਰੂਪ ਦੇ ਉੱਤੇ ਪੈਸਾ ਦੇਣਾ ਸੀ, ਉਹਨਾਂ ਆਪਾਂ ਨੂੰ ਸਰਕਾਰ ਨੇ ਪਹਿਲੇ ਦਿਨ ਹੀ ਮਾਫ ਕਰਤਾ। ਉਹ ਵੀ ਆਪਾਂ ਨੂੰ ਬਹੁਤ ਵੱਡਾ ਤੋਹਫਾ ਮਿਲਿਆ।
ਜਿੱਥੇ ਆਮ ਲੋਕਾਂ ਨੂੰ ਰਾਹਤ ਮਿਲੀ ਹੈ G S T ਘਟਣ ਦੇ ਨਾਲ, ਕੀ ਉੱਥੇ ਛੋਟੇ ਦੁਕਾਨਦਾਰਾਂ ਨੂੰ ਜਾਂ ਵਪਾਰੀਆਂ ਨੂੰ ਵੀ ਇਸ ਦੇ ਇਸ ਦਾ ਕੋਈ ਫਾਇਦਾ ਹੋਣ ਹੋਣ ਜਾ ਰਿਹਾ ਜਾਂ ਕਿਸ ਤਰ੍ਹਾਂ?
ਜਦੋਂ ਇੱਕ ਪ੍ਰੋਡਕਟ ਸਸਤਾ ਹੋ ਜਾਂਦਾ ਜੀ, ਉਹ ਵੱਧ ਵਿਕਦਾ, ਤਾਂ ਉਹਦਾ ਬੈਨੀਫਿਟ ਸਾਰਿਆਂ ਨੂੰ ਹੀ ਹੋਏਗਾ, ਜਿਹੜਾ ਪੈਸਾ ਮਾਰਕੀਟ ਦੇ ਵਿੱਚ ਵੱਧ ਤੋਂ ਵੱਧ ਸਰਕੂਲੇਟ ਹੋਏਗਾ। ਹੁਣ ਇੱਕ ਚੀਜ਼ ਆ ਕਿ ਅਸੀਂ ਖਰੀਦ ਨਹੀਂ ਸਕਦੇ, ਉਹ ਸਸਤੀ ਹੋ ਗਈ, ਅਸੀਂ ਖਰੀਦ ਸਕਦੇ ਹਾਂ, ਤਾਂ ਸਾਰਿਆਂ ਨੂੰ ਉਹਦਾ ਬੈਨੀਫਿਟ ਮਿਲੂਗਾ ਹੀ ਮਿਲੂਗਾ ਜੀ।
ਵਿਰੋਧੀ ਪਾਰਟੀਆਂ ਤਾਂ ਇਹ ਵੀ ਤੰਦ ਕੱਸ ਰਹੀਆਂ, ਕਹਿੰਦੇ ਭਾਜਪਾ ਆਪ ਹੀ G S T ਵਧਾ ਦਿੰਦੀ ਹੈ, ਕਹਿੰਦੇ ਆਪ ਹੀ ਘਟਾ ਦਿੰਦੀ ਹੈ, ਕਹਿੰਦੇ ਗੱਲ ਤਾਂ ਉੱਥੇ ਹੀ ਆ ਗਈ, ਵਧਾਈਆਂ ਵੀ ਇਹਨਾਂ ਨੇ ਸੀ, ਕਹਿੰਦੇ ਸ਼ੁਰੂ ਵੀ ਤਾਂ ਇਹਨਾਂ ਨੇ ਕੀਤੀਆਂ ਸੀ।
ਨਹੀਂ, ਵਧਾਈਆਂ ਨਹੀਂ ਸੀਗੀਆਂ। ਜਿਹੜਾ ਪਹਿਲਾਂ ਵੈਟ ਚੱਲਦਾ ਸੀਗਾ, ਉਸ ਤੋਂ ਪਹਿਲਾਂ ਸੇਲ ਟੈਕਸ ਚੱਲਦਾ ਸੀ, ਹੁਣ G S T ਚੱਲਦਾ ਸੀ। ਇਹ ਤਾਂ ਆਲਰੇਡੀ ਚੱਲੇ ਆਉਂਦੇ ਸੀ। ਉਹਦੀਆਂ ਹੁਣ ਜਿਹੜੀਆਂ ਦਰਾਂ ਦੇ ਵਿੱਚ ਗਿਰਾਵਟ ਕੀਤੀ ਆ, ਉਹ ਭਾਜਪਾ ਸਰਕਾਰ ਨੇ ਕੀਤੀ ਆ, ਤੇ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਐਡੀ ਵੱਡੀ ਗਿਰਾਵਟ ਕਰਨ ਦੇ ਲਈ, ਇੰਨਾ ਪ੍ਰੋਡਕਟ ਸਸਤੇ ਕਰਨ ਦੇ ਲਈ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਆਮ ਲੋਕਾਂ ਦੇ ਕੋਲ ਜਿਵੇਂ ਤੁਸੀਂ ਹੁਣ ਅਸੀਂ ਦੇਖ ਰਹੇ ਸੀ, ਤੁਸੀਂ ਦੁਕਾਨਾਂ ਦੇ ਉੱਤੇ ਵੀ ਜਾ ਰਹੇ ਹੋ, ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਲੋਕਾਂ ਨੂੰ ਵੈਸੇ ਪਹਿਲਾਂ ਤੋਂ ਪਤਾ ਹੈ ਇਹ ਚੀਜ਼ਾਂ ਬਈ ਸਾਨੂੰ ਇੰਨਾ ਫਾਇਦਾ ਹੋਣ ਲੱਗ ਗਿਆ ਜਾਂ ਨਹੀਂ ਪਤਾ ਹਜੇ?
ਨਹੀਂ, ਬਹੁਤ ਜਾਣਿਆਂ ਨੂੰ ਪਤਾ ਵੀ ਹੈ ਜੀ, ਜਿਹੜੇ ਨਿਊਜ਼ ਦੇਖਦੇ ਆ ਸਾਰਿਆਂ ਨੂੰ, ਕਈ ਜਾਣਿਆਂ ਨੂੰ ਪਤਾ ਵੀ ਆ, ਪਰ ਕਈ ਜਾਣਿਆਂ ਨੂੰ ਅਵੇਅਰ ਕਰਨਾ ਵੀ ਜ਼ਰੂਰੀ ਆ। ਮੋਸਟਲੀ ਕੀ ਹੁੰਦਾ ਕਿ ਸੈਂਟਰ ਵੱਲੋਂ ਕਈ ਪਾਲਿਸੀਜ਼ ਆਉਂਦੀਆਂ ਨੇ, ਉਹ ਇੰਪਲੀਮੈਂਟ ਹੁੰਦੀਆਂ ਨੇ ਪਰ ਥੱਲੇ ਤੱਕ ਨਹੀਂ ਪਹੁੰਚਦੀਆਂ ਜੀ। ਹੁਣ ਜਿਹੜੀ ਇਹ G S T ਦੀ ਹੋਈ ਹੈ, ਇਹ ਬਹੁਤ ਵੱਡਾ ਰਿਫਾਰਮ ਆ। ਇਹ G S T ਦਾ ਇੱਕ ਬਹੁਤ ਵੱਡਾ ਰਿਫਾਰਮ ਆਇਆ ਕਿ ਜਿਹੜਾ ਆਪਾਂ ਨੂੰ ਘਰ ਘਰ ਤੱਕ ਪਹੁੰਚਾਉਣਾ ਚਾਹੀਦਾ। ਤੇ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ, ਜਿਹਨੂੰ ਇਸ ਬਾਰੇ ਪਤਾ ਲੱਗਦਾ। ਆਪਣੇ ਅੱਗੇ ਸਾਰਿਆਂ ਨੂੰ ਇਹਦੇ ਵਿੱਚ ਜਾਗਰੂਕ ਕਰੋ ਕਿ ਹਾਂਜੀ, ਆਪਾਂ ਨੂੰ ਜਿਹੜਾ ਅਠਾਈ ਪਰਸੈਂਟ ਦੀ ਸਲੈਬ ਸੀ ਉਹ ਅਠਾਰਾਂ ਜਾਂ ਪੰਜ ਪਰਸੈਂਟ ਜਾਂ ਜ਼ੀਰੋ ਵੀ ਹੋ ਗਈ ਆ। ਐਡਾ ਵੱਡਾ ਆਪਾਂ ਨੂੰ ਵਾਧਾ ਹੋਇਆ, ਇੰਨਾ ਵੱਡਾ ਬੈਨੀਫਿਟ ਹੋਇਆ, ਇਹ ਆਪਾਂ ਨੂੰ ਘਰ ਘਰ ਤੱਕ ਪਹੁੰਚਾਉਣਾ ਚਾਹੀਦਾ। ਅਸੀਂ ਵੀ ਇਹ ਮੁਹਿੰਮ ਦੇ ਵਿੱਚ ਆ ਤੇ ਤੁਸੀਂ ਵੀ ਵੱਧ ਚੜ੍ਹ ਕੇ ਜਿੰਨੇ ਜਾਣੇ ਵੀ ਸਾਥ ਦੇ ਸਕਦੇ ਹੋ, ਸਾਥ ਦਿਓ ਪਲੀਜ਼।
ਕਿਵੇਂ ਦੇਖਦੇ ਹੋ ਅੱਜ GST ਨੂੰ ਲੈ ਕੇ ਇੱਕ ਲੋਕਾਂ ਦੇ ਨਾਲ ਜਾਗਰੂਕ ਕੀਤਾ ਜਾ ਰਿਹਾ, ਲੋਕਾਂ ਨੂੰ ਖਾਸ ਕਰਕੇ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ GST ਦੀਆਂ ਦਰਾਂ ਜਿਹੜੀਆਂ ਘਟਾਈਆਂ ਗਈਆਂ?
ਬਿਲਕੁਲ ਜੀ ਬਿਲਕੁਲ, ਅਸੀਂ ਵੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਤੇ ਵਿੱਤ ਮੰਤਰੀ ਜਿਹਦਾ ਅਸੀਂ ਧੰਨਵਾਦ ਕਰਦੇ ਹਾਂ। GST ਜਿਹੜਾ ਘਟਿਆ ਆ, ਜਿਹੜੀ ਗੱਲ ਤੁਸੀਂ ਪਹਿਲਾਂ ਕਰ ਰਹੇ ਸੀਗੇ ਵੀ ਵਿਰੋਧੀ ਪਾਰਟੀਆਂ ਇਹ ਕਹਿ ਰਹੀਆਂ ਨੇ ਵੀ GST ਲਾਇਆ ਵੀ ਇਹਨਾਂ ਨੇ ਤੇ ਘਟਾਇਆ ਵੀ ਇਹਨਾਂ ਨੇ। ਕਾਂਗਰਸ ਦੇ ਟਾਈਮ ਤੇ ਤਿੰਨ ਤਰ੍ਹਾਂ ਦੇ ਟੈਕਸ ਲੱਗਦੇ ਸੀ ਪੰਜਾਬ ਦੇ ਵਿੱਚ। ਵੈਟ ਲੱਗਦਾ ਸੀ, ਇੱਕ ਐਕਸਾਈਜ਼ ਡਿਊਟੀ ਲੱਗਦੀ ਸੀ, ਇੱਕ ਬਾਹਰੋਂ ਜਿਹੜਾ ਸਮਾਨ ਆਉਂਦਾ ਸੀ ਅਲੱਗ ਤੋਂ ਟੈਕਸ ਲੱਗਦਾ ਸੀ। ਉਹਨੂੰ ਮਿਲਾ ਕੇ ਕੁੱਲ ਬਿਆਲੀ ਪਰਸੈਂਟ ਟੈਕਸ ਹੋ ਜਾਂਦਾ ਸੀਗਾ, ਜਿਹੜਾ ਕਿ ਉਹ ਬਿਆਲੀ ਪਰਸੈਂਟ ਘਟਾ ਕੇ ਕੁਝ ਆਈਟਮਾਂ ਅਠਾਈ 'ਚ ਕੀਤੀਆਂ ਸੀ, ਫਿਰ ਅਠਾਰਾਂ 'ਚ ਕੀਤੀਆਂ, ਬਾਰਾਂ 'ਚ ਕੀਤੀਆਂ, ਪੰਜ 'ਚ ਕੀਤੀਆਂ। ਹੁਣ ਓਨਲੀ ਦੋ ਸਲੈਬ ਨੇ, ਜਿਹੜਾ ਕਿ ਅਠਾਈ ਵਾਲਾ ਬਿਲਕੁਲ ਖਤਮ ਕਰ ਦਿੱਤਾ ਗਿਆ ਆ, ਉਹ ਅਠਾਰਾਂ 'ਚ ਆ ਗਿਆ। ਅਠਾਰਾਂ ਵਾਲਾ ਖਤਮ ਕਰਕੇ ਉਹ ਪੰਜ ਦੇ ਵਿੱਚ, ਕੁਝ ਆਈਟਮਾਂ ਪੰਜ 'ਚ ਆ ਗਈਆਂ ਔਰ ਮੈਕਸਿਮਮ ਆਈਟਮਾਂ ਜਿਹੜੀਆਂ ਖਾਣ ਵਾਲੀਆਂ ਡੇਲੀ ਯੂਜ਼ ਵਾਲੀਆਂ ਨੇ ਉਹ ਜ਼ੀਰੋ ਕਰ ਦਿੱਤੀਆਂ ਗਈਆਂ ਨੇ, ਖਾਸ ਖਾਸ ਤੌਰ ਤੇ ਜਿਵੇਂ ਮੈਡੀਸਨ ਇੰਸ਼ੋਰੈਂਸ ਆ। ਔਰ ਹਰੇਕ ਚੀਜ਼ ਦੇ ਵਿੱਚ ਹਰੇਕ ਚੀਜ਼ ਦੇ ਵਿੱਚ ਜੇ ਤੁਸੀਂ ਦੇਖੋਗੇ ਚੀਜ਼ ਸਸਤੀ ਹੋਈ ਆ, ਕੋਈ ਚੀਜ਼ ਜਿਹੜੀ ਹੈਗੀ ਆ ਮੈਕਸਿਮਮ ਜਿਹੜੇ ਰੇਟ ਨੇ ਡਾਊਨ ਆਏ ਨੇ।
ਕੀ ਲੱਗਦਾ ਇਸ ਦੇ ਨਾਲ ਜਿੱਥੇ ਆਮ ਲੋਕਾਂ ਨੂੰ ਫਾਇਦਾ ਹੋ ਰਿਹਾ, ਵਪਾਰੀਆਂ ਨੂੰ ਵੀ ਫਾਇਦਾ ਹੋਊਗਾ?
ਦੇਖੋ ਵਪਾਰੀ ਨੂੰ, ਦੇਖੋ ਕਸਟਮਰ ਨੂੰ ਪਹਿਲਾਂ ਜਿਹੜਾ ਹੈਗਾ ਆਮ ਆਮ ਲੋਕਾਂ ਨੂੰ ਫਾਇਦਾ ਹੋਣਾ ਚਾਹੀਦਾ ਆ। ਜਦੋਂ ਚੀਜ਼ ਦੀ ਸੇਲ ਵੱਧ ਹੋਏਗੀ ਉਹਦੇ ਵਿੱਚ ਥੋੜਾ ਬਹੁਤਾ ਤਾਂ ਬੈਨੀਫਿਟ ਸਭ ਨੂੰ ਹੋਣਾ ਆ, ਪਰ ਆਮ ਲੋਕਾਂ ਦਾ ਫਾਇਦਾ ਇਹਦੇ ਵਿੱਚ ਜ਼ਿਆਦਾ ਆ। ਆਮ ਆਮ ਲੋਕਾਂ ਦਾ ਫਾਇਦਾ ਹੀ ਹੋਣਾ ਚਾਹੀਦਾ ਆ।
ਕਿਵੇਂ ਦੇਖਦੇ ਹੋ ਬਾਈ ਜੀ, ਅੱਜ ਇੱਕ ਤਾਂ ਸਫਾਈ ਅਭਿਆਨ ਜਿਹੜਾ ਹੈ ਹਲਕਾ ਸਮਰਾਲਾ ਦੇ ਵਿੱਚ ਖਾਸ ਕਰਕੇ ਨੀਸ਼ੂ ਸ਼ਰਮਾ ਉਹਨਾਂ ਦੀ ਅਗਵਾਈ ਦੇ ਹੇਠ ਸ਼ੁਰੂ ਕੀਤਾ ਗਿਆ। ਬੇਸ਼ੱਕ ਲੋਕਾਂ ਨੂੰ ਇਹ ਖਾਸ ਕਰਕੇ ਮੰਗ ਰਹਿੰਦੀ ਸੀ ਕਿ ਹਾਂ ਸਫਾਈ ਜਿਹੜਾ ਕੀਤੀ ਜਾਵੇ, ਹਰ ਇੱਕ ਚਾਹੁੰਦਾ ਕਿ ਸਾਡੇ ਘਰ ਦੇ ਆਲੇ ਦੁਆਲੇ ਸਫਾਈ ਹੋਵੇ।
ਮੈਂ ਸਵੱਛ ਭਾਰਤ ਅਭਿਆਨ, ਪ੍ਰਧਾਨ ਮੰਤਰੀ ਮੋਦੀ ਜੀ ਅਭਿਆਨ ਜੋ ਰਹਿਨਮਾਈ ਚੱਲ ਰਿਹਾ ਹੈ, ਪੂਰੇ ਇੰਡੀਆ ਦੇ ਵਿੱਚ ਚੱਲ ਰਿਹਾ ਹੈ, ਇਹ ਦੋ ਅਕਤੂਬਰ ਤੱਕ ਚੱਲੇਗਾ, ਜਿਸ ਦੇ ਵਿੱਚ ਸਥਾਨਕ ਸਰਕਾਰ ਦਾ ਕੋਈ ਸਹਿਯੋਗ ਨਹੀਂ, ਸੈਂਟਰ ਵੱਲੋਂ ਹੋ ਰਿਹਾ, ਜੋ ਭਾਜਪਾ ਯੁਵਾ ਆਗੂ ਨੀਸ਼ੂ ਸ਼ਰਮਾ ਜੀ ਉਹਨਾਂ ਦੀ ਅਗਵਾਈ ਹੇਠ ਚੱਲ ਰਿਹਾ।
GST ਦਰਾਂ ਨੂੰ ਲੈ ਕੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਖਾਸ ਕਰਕੇ ਕੀ?
ਇਸ ਦੇ ਵਿੱਚ ਜਿਹੜੀ ਅਠਾਈ ਪਰਸੈਂਟ ਦੀ ਦਰ ਸੀ ਉਹ ਖਤਮ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਮੈਡੀਕਲ ਇੰਸ਼ੋਰੈਂਸ ਹੋਈ, ਕੋਈ ਜਨਰਲ ਇੰਸ਼ੋਰੈਂਸ ਹੋਈ, ਕੋਈ ਵੀ ਹੋਵੇ, ਜਿਸ ਦੇ ਵਿੱਚ ਅਠਾਈ ਪਰਸੈਂਟ ਟੈਕਸ ਲੱਗਦਾ ਜੀ, ਉਹ ਜ਼ੀਰੋ ਕਰ ਦਿੱਤੀ ਗਈ। ਜਿਹੜੀਆਂ ਆਈਟਮਾਂ ਸੀ ਅਠਾਈ ਤੋਂ ਪੰਜ ਦੇ ਵਿੱਚ ਆ ਗਈਆਂ, ਅਠਾਈ ਤੋਂ ਬਾਰਾਂ ਦੇ ਵਿੱਚ ਆ ਗਈਆਂ। ਉਸ ਦੇ ਨਾਲ ਜਿਹੜੀਆਂ ਵੀ ਐ- ਆਈਟਮਾਂ ਨੇ ਉਹਨਾਂ ਦੇ ਵਿੱਚ ਬਹੁਤ ਅ, ਕੀਮਤਾਂ ਦੇ ਵਿੱਚ ਬਹੁਤ ਜ਼ਿਆਦਾ ਘਾਟਾ ਹੋਇਆ ਹੈ। ਆਮ ਪਬਲਿਕ ਨੂੰ ਉਸ ਦਾ ਬਹੁਤ ਬੈਨੀਫਿਟ ਮਿਲੇਗਾ।
ਤਾਂ ਬਿਲਕੁਲ ਨੀਸ਼ੂ ਸ਼ਰਮਾ ਉਹਨਾਂ ਦੀ ਅਗਵਾਈ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਜਿਹੜੀਆਂ ਸਫਾਈ ਅਭਿਆਨ ਦਾ ਜਿਹੜਾ ਇੱਕ ਜ਼ਿੰਮਾ ਲਿੱਤਾ ਗਿਆ ਹਲਕੇ ਨੂੰ ਸਾਫ਼ ਸੁਥਰਾ ਬਣਾਉਣ ਦਾ, ਤਾਂ ਉਸ ਦੀ ਅੱਜ ਸ਼ੁਰੂਆਤ ਮਾਛੀਵਾੜਾ ਸਾਹਿਬ ਦੇ ਵਿੱਚ ਕੀਤੀ ਜਾ ਰਹੀ ਹੈ, ਜਿੱਥੇ ਹਲਕਾ ਸਮਰਾਲਾ ਦੀਆਂ ਸੜਕਾਂ ਦੀ ਗੱਲ ਕਰੀਏ ਤਾਂ ਖਾਸ ਕਰਕੇ ਪੂਰੇ ਹਲਕੇ ਦੇ ਵਿੱਚ ਸਫਾਈ ਅਭਿਆਨ ਜਿਹੜਾ ਹੈ ਇਹ ਕੀਤਾ ਜਾਣਾ ਹੈ। ਉਹਨਾਂ ਦਾ ਕਹਿਣਾ ਜਿੱਥੇ ਵੀ ਕਿਸੇ ਨੂੰ ਲੋੜ ਹੈ ਬੇਸ਼ੱਕ ਸਾਡਾ ਸਾਥ ਦੇਵੇ, ਸਾਨੂੰ ਇੱਕ ਕੋਲ ਕਰ ਸਕਦਾ ਹੈ, ਅਸੀਂ ਉਸ ਜਗ੍ਹਾ ਦੇ ਉੱਤੇ ਆਪਣੀ ਇਹ ਮਸ਼ੀਨ ਜਿਹੜੀ ਹੈ ਉਹ ਭੇਜਾਂਗੇ। ਤੇ GST ਨੂੰ ਲੈ ਕੇ ਲੋਕਾਂ ਨੂੰ ਖਾਸ ਕਰਕੇ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ GST ਦਰਾਂ ਦੇ ਵਿੱਚ ਘਟਾਈਆਂ ਗਈਆਂ ਨੇ, ਚਾਹੇ ਉਹ ਅਠਾਈ ਪਰਸੈਂਟ ਤੋਂ ਲੈ ਕੇ ਅਠਾਰਾਂ ਪਰਸੈਂਟ ਤੱਕ ਕੀਤੀਆਂ ਗਈਆਂ ਨੇ, ਆਮ ਲੋਕਾਂ ਨੂੰ ਉਸ ਚੀਜ਼ ਦੇ ਬਾਰੇ ਜਾਣਕਾਰੀ ਜਿਹੜੀ ਆ ਉਹ ਨਹੀਂ ਹੈਗੀ, ਉਸ ਚੀਜ਼ ਨੂੰ ਲੈ ਕੇ ਜਾਗਰੂਕ ਕੀਤਾ ਜਾ ਰਿਹਾ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।